ਲਓ ਜੀ, ਅਸੀਂ ਹੁਣ ਜਾ ਰਹੇ ਹਾਂ toy train ਦੇਖਣ ਤੇ ਦਿਖਾਉਣੇ ਆ ਤੁਹਾਨੂੰ ਵੀ ਉੱਥੇ ਜਾ ਕੇ toy train. ਲਓ ਗਾਇਸ, ਇੱਥੇ ਆਪਣੇ toy train ਤੇ ਹੁਣ ਇਹਦੇ ਵਿੱਚ ਜਾ ਕੇ ਆਪਾਂ ਦੇਖਦੇ ਹਾਂ ਕੀ ਕੀ ਹੈ ਇਹਦੇ ਵਿੱਚ ਬੱਚਿਆਂ ਲਈ ਸਪੈਸ਼ਲ। ਜੇ ਵਧੀਆ ਹੋਇਆ ਤੁਹਾਨੂੰ ਜ਼ਰੂਰ ਇਹਦੇ 'ਚ ਵੀ ਦਿਖਾਉਣੇ ਹੈ। ਤਾਂ ਵੈਸੇ ਇਹਦੇ ਵਿੱਚ ਕਾਫੀ ਚੀਜ਼ਾਂ ਨੇ ਬਹੁਤ ਅੱਛੀਆਂ। ਆਹ ਦੇਖੋ, ਆਹ ਲਾਈਨ ਜੋ ਜਾ ਰਹੀ ਹੈ toy train ਦੀ ਹੈ। ਆਹ ਦੇਖੋ, ਬਹੁਤ ਹੀ ਪਿਆਰੀ ਇੱਥੇ ਪਾਰਕ ਆ, ਮੰਦਿਰ ਬਹੁਤ ਵਧੀਆ ਨੇ ਤੇ ਹਰਿਆਲੀ ਹਰਿਆਲੀ ਹੈ। ਦੂਰੋਂ ਵਿੱਚ ਬੈਠ ਕੇ ਬੜਾ ਮਜ਼ਾ ਆਉਂਦਾ ਤੇ ਤੁਸੀਂ ਵੀ ਆਨੰਦ ਲਓ toy train ਦਾ। ਫੀਲਿੰਗ ਆਊਗੀ ਜਿੱਦਾਂ ਬਿਲਕੁਲ ਰੀਅਲ ਟ੍ਰੇਨ ਦੇ ਵਿੱਚ। ਆਹ ਸਟੇਸ਼ਨ ਹੈ ਗਾਇਸ, toy train ਦਾ ਸਟੇਸ਼ਨ ਹੈ ਤੇ ਦਿਖਾਉਣੇ ਤੁਹਾਨੂੰ ਪ੍ਰੋਪਰ।
ਟਿਕਟ ਅਸੀਂ ਲੈ ਲਈ ਆ। ਹੁਣ ਵੇਖੋ, ਹੁਣ ਇਹ ਚੱਲੇ ਆ toy train 'ਚ। ਆ ਜਾਓ।
ਆਹ ਦੇਖੋ ਗਾਇਸ, ਇਹ ਰੇਲਵੇ ਸਟੇਸ਼ਨ ਤੇ ਗੱਡੀ ਖੜੀ ਹੈ, ਮਹਾਰਾਣਾ ਪ੍ਰਤਾਪ ਐਕਸਪ੍ਰੈਸਵੇ। ਦੇਖੋ, ਪ੍ਰੋਪਰ ਰੀਅਲ ਲੁੱਕ ਬਣਾਈ ਤੇ ਜਿੱਦਾਂ ਆਪਣਾ ਇੰਡੀਅਨ ਰੇਲਵੇ ਸਟੇਸ਼ਨ ਹੈ, ਸੇਮ ਟੂ ਸੇਮ ਉਦਾਂ ਹੀ ਬਣਾਇਆ। ਤੇ ਇਹਦਾ ਬਹੁਤ ਬੱਚਿਆਂ ਦੇ ਵਿੱਚ ਕਰੇਜ਼ ਹੁੰਦਾ ਤੇ ਕਾਫੀ ਲੋਕ ਇਹਦੇ ਸਫ਼ਰ ਕਰਨਾ ਪਸੰਦ ਕਰਦੇ ਆ। ਤੇ toy train ਦੀ ਜਰਨੀ ਤੁਹਾਡੇ ਨਾਲ ਅਸੀਂ ਕਰਦੇ ਹਾਂ ਸਾਂਝੀ। ਆਹ ਇਹਦਾ ਰੂਟ ਦੇਖੋ, ਲਾਈਨ ਦੇਖੋ ਗਾਇਸ, ਆਹ ਪੂਰਾ ਟਰੈਕ ਆ toy train ਦਾ ਤੇ ਕਾਫੀ ਹਰਿਆ ਭਰਿਆ ਪਾਰਕ ਆ। ਤੇ ਆਹ ਮੈਂ ਉੱਪਰ ਖੜ੍ਹ ਕੇ ਸਟੇਸ਼ਨ ਦੇ ਤੁਹਾਨੂੰ ਦਿਖਾ ਰਿਹਾ। ਇਹ ਆਪਣਾ ਰੇਲਵੇ toy train ਦਾ ਸਟੇਸ਼ਨ ਆ ਤੇ ਇੱਥੋਂ ਇਹ ਚੱਲਣੀ ਹੈ ਪੂਰਾ ਟਰੈਕ ਦਾ ਚੱਕਰ ਲਗਾ ਕੇ ਤੇ ਫਿਰ ਇੱਥੇ ਹੀ ਲਿਆ ਕੇ ਉਤਾਰਦੀ ਹੈ। ਤੇ ਰਸਤੇ ਵਿੱਚ ਕਾਫੀ ਵਧੀਆ ਚੀਜ਼ਾਂ ਆਉਂਦੀਆਂ ਨੇ, ਮੰਦਰ ਆਉਂਦਾ ਤੇ ਬਾਕੀ ਉਹ ਤੁਹਾਨੂੰ ਸਾਰੀ ਅੱਗੇ ਜਾ ਕੇ ਦਿਸ ਹੀ ਜਾਣਾ। ਤੇ ਦੇਖੋ ਕਿੰਨੇ ਜ਼ਿਆਦਾ ਪੇੜ ਪੌਦੇ ਆ ਤੇ ਪਾਰਕ ਦੇ ਵਿੱਚ ਇਹ ਲਾਈਨ।